ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਇੱਕ ਐਜੂਕੇਸ਼ਨਲ ਡਿਜੀਟਲ ਪਲੇਟਫਾਰਮ ਹੈ, ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਇਸ ਦੇ ਵਿੱਚ ਰਿਕਰੂਟਮੈਂਟ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਔਰ ਉਹਨਾਂ ਰਿਕਰੂਟਮੈਂਟਸ ਦੇ ਲਈ ਤੁਹਾਨੂੰ ਤਿਆਰੀ ਵੀ ਕਰਵਾਈ ਜਾਂਦੀ ਹੈ। ਅੱਜ ਦੀ ਗੱਲ ਕਰੀਏ ਤਾਂ ਕਰੰਟ ਅਫੇਅਰ ਦੀ ਸੀਰੀਜ਼ ਦੇ ਵਿੱਚ ਗੱਲ ਕਰਾਂਗੇ ਜਨਵਰੀ ਮੰਥ ਦੇ ਕਰੰਟ ਅਫੇਅਰਸ ਦੀ, ਜਿਸ ਦੇ ਵਿੱਚ 11 ਜਨਵਰੀ ਤੋਂ ਲੈ ਕੇ 12 ਜਨਵਰੀ ਤੱਕ ਦੀਆਂ ਜਿੰਨੀਆਂ ਵੀ ਨਿਊਜ਼ ਹੋਣਗੀਆਂ, ਉਹਨਾਂ ਨੂੰ ਵਨ ਲਾਈਨਰ 'ਚ ਕਨਵਰਟ ਕਰਕੇ ਡਿਸਕਸ ਕਰਾਂਗੇ। ਇਹ ਵੀਡੀਓ ਡਿਊਲ ਲੈਂਗੁਏਜ ਦੇ ਵਿੱਚ ਰਹਿਣ ਵਾਲੀ ਹੈ, ਜਿਸ ਦੇ ਵਿੱਚ ਇੰਗਲਿਸ਼ ਅਤੇ ਪੰਜਾਬੀ ਨੂੰ ਯੂਜ਼ ਕਰਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤਾਂ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ। ਤਾਂ ਪਹਿਲਾ ਕੁਐਸਚਨ ਹੈ, ਪੰਜਾਬ 'ਚ ਧੁੰਦ ਨੂੰ ਲੈ ਕੇ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ। The weather department has issued a yellow alert regarding fog in Punjab. Agniveer scheme ਦੇ ਤਹਿਤ ਭਾਰਤੀ ਵਾਯੂ ਸੈਨਾ 'ਚ ਭਰਤੀ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਚਾਹਵਾਨ ਉਮੀਦਵਾਰ 17 ਜਨਵਰੀ ਤੋਂ ਅਪਲਾਈ ਕਰ ਸਕਦੇ ਹਨ। Indian Air Force recruitment has been started under the Agniveer scheme, in which aspirants can apply from January 17. ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਝਾਰਖੰਡ ਦੌਰੇ ਦੌਰਾਨ PM ਕਿਸਾਨ ਸਨਮਾਨ ਨਿਧੀ ਯੋਜਨਾ ਦੀ 15ਵੀਂ ਕਿਸ਼ਤ ਜਾਰੀ ਕੀਤੀ ਹੈ। Prime Minister Narendra Modi released the 15th installment of the PM Kisan Samman Nidhi Yojana during his visit to Jharkhand. ਹਾਲ ਹੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗਾਂਧੀਨਗਰ ਦੇ ਮਹਾਤਮਾ ਮੰਦਰ 'ਚ ਪੂਰਬੀ ਤਮੋਰ ਦੇ ਰਾਸ਼ਟਰਪਤੀ ਜੋਸ਼ ਰਾਮੋਸ ਹੋਰਟਾ ਨਾਲ ਦੁਵੱਲੀ ਬੈਠਕ ਕੀਤੀ। Recently, Prime Minister Narendra Modi held a bilateral meeting with the President of East Timor, Jose Ramos Horta, at the Mahatma Mandir in Gandhinagar. ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਲਈ ਪੰਜਾਬ ਦੀਆਂ ਹੱਦਾਂ ਨਾਲ ਲੱਗਦੇ ਪਿੰਡਾਂ 'ਚ ANPR ਕੈਮਰੇ ਲਗਾਏ ਜਾਣਗੇ। ANPR cameras will be installed in the villages bordering the border of Punjab to prevent illegal activities. ਹਾਲ ਹੀ 'ਚ PNB bank ਨੇ ਆਪਣੀਆਂ ਵਿਆਜ ਦਰਾਂ ਤੋਂ ਦੂਸਰੀ ਵਾਰ ਵਾਧਾ ਕਰਦੇ ਹੋਏ 6.25% ਤੋਂ 7.05% ਕਰ ਦਿੱਤਾ ਹੈ।
Recently, PNB Bank has increased its interest rate for the second time from 6.25% to 7.05%. ਹਾਲ ਹੀ ਵਿੱਚ IIT Madras Sri Lanka ਦੇ ਕੈਂਡੀ ਵਿੱਚ ਆਪਣਾ ਨਵਾਂ ਕੈਂਪਸ ਖੋਲ੍ਹੇਗਾ। Recently, IIT Madras will open its new campus in Kandy, Sri Lanka. ਹਾਲ ਹੀ 'ਚ ਭੂਟਾਨ ਦੀ ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਨੇ ਸੰਸਦੀ ਚੋਣਾਂ ਜਿੱਤੀਆਂ ਹਨ। Recently, the People's Democratic Party of Bhutan has won the parliamentary elections. ਹਾਲ ਹੀ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਹਾਰਾਸ਼ਟਰ ਦੇ ਨਾਸਿਕ ਜ਼ਿਲ੍ਹੇ ਵਿੱਚ ਰਾਸ਼ਟਰੀ ਯੁਵਾ ਉਤਸਵ 2024 ਦਾ ਉਦਘਾਟਨ ਕਰਨਗੇ। Recently, Prime Minister Narendra Modi will inaugurate the National Youth Festival 2024 in Nasik district of Maharashtra. ਹਾਲ ਹੀ ਵਿੱਚ ਭਾਰਤ ਨੇ ਵਾਈਬ੍ਰੈਂਟ ਗੁਜਰਾਤ ਗਲੋਬਲ ਸਮਿਟ ਵਿੱਚ ਸੰਯੁਕਤ ਅਰਬ ਅਮੀਰਾਤ ਦੇਸ਼ ਨਾਲ ਚਾਰ ਸਮਝੌਤਿਆਂ ਤੇ ਦਸਤਖਤ ਕੀਤੇ ਹਨ। Recently, India has signed four MOU with the United Arab Emirates country at the Vibrant Gujarat Global Summit. ਹਾਲ ਹੀ ਵਿੱਚ ਲੋਕ ਸਭਾ ਵਿੱਚ ਪੰਜ ਸੰਸਦ ਮੈਂਬਰਾਂ ਨੂੰ ਸੰਸਦ ਰਤਨ ਪੁਰਸਕਾਰ 2024 ਨਾਲ ਸਨਮਾਨਿਤ ਕੀਤਾ ਗਿਆ ਹੈ। Recently, five MPs in the Lok Sabha have been honored with the Sansad Ratna Award 2024. ਹਾਲ ਹੀ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਰਾਜ ਵਿੱਚ 4000 ਕਰੋੜ ਰੁਪਏ ਦੇ 29 ਹਾਈਵੇ ਪ੍ਰੋਜੈਕਟਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਰੱਖਿਆ ਹੈ। Recently, Union Minister Nitin Gadkari has inaugurated and laid the foundation stone of 29 highways projects worth rate 4000 crore in the state of Punjab. ਹਾਲ ਹੀ ਵਿੱਚ ਭਾਰਤ ਇੰਟਰਨੈਸ਼ਨਲ ਸਾਇੰਸ ਫੈਸਟੀਵਲ 2023 ਦਾ ਨੌਵਾਂ ਐਡੀਸ਼ਨ 17 ਤੋਂ ਲੈ ਕੇ 20 ਜਨਵਰੀ 2024 ਤੱਕ ਫਰੀਦਾਬਾਦ, ਹਰਿਆਣਾ ਵਿੱਚ ਆਯੋਜਿਤ ਕੀਤਾ ਜਾਵੇਗਾ। Recently, the ninth edition of India International Science Festival 2023 will be organized in Faridabad, Haryana from January 17 ਤੋਂ 20, 2024. ਹਾਲ ਹੀ ਵਿੱਚ ਕੇਂਦਰੀ ਮੰਤਰੀ ਪਰਸ਼ੋਤਮ ਰੂਪਾਲਾ ਨੇ ਪੱਛਮੀ ਬੰਗਾਲ ਰਾਜ ਵਿੱਚ ਸਾਗਰ ਪਰਿਕਰਮਾ ਫੇਜ਼ 12 ਦੀ ਅਗਵਾਈ ਕੀਤੀ ਹੈ। Recently, Union Minister Parshottam Rupala has led the Sagar Parikrama Phase 12 in the state of West Bengal. ਹਾਲ ਹੀ ਵਿੱਚ ਗੈਬਰੀਅਲ ਅਟਲ ਫਰਾਂਸ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ ਹਨ। Recently, Gabriel Attal has become the youngest Prime Minister of France. ਹਾਲ ਹੀ ਵਿੱਚ ਭਾਰਤੀ ਜਲ ਸੈਨਾ ਨੇ ਹੈਦਰਾਬਾਦ ਵਿੱਚ ਸਵਦੇਸ਼ੀ ਦ੍ਰਿਸ਼ਟੀ 10 ਸਟਾਰਲਾਈਨਰ ਡਰੋਨ ਦਾ ਪਰਦਾਫਾਸ਼ ਕੀਤਾ ਹੈ।
Recently, the Indian Navy has unveiled the indigenous Drishti 10 Starliner drone in Hyderabad. ਹਾਲ ਹੀ ਵਿੱਚ ਸੀਨੀਅਰ IAS ਅਧਿਕਾਰੀ ਸਮੀਰ ਕੁਮਾਰ ਸਿਨਹਾ ਨੂੰ ਰੱਖਿਆ ਮੰਤਰਾਲੇ ਵਿੱਚ ਵਧੀਕ ਸਕੱਤਰ ਅਤੇ ਡਾਇਰੈਕਟਰ ਜਨਰਲ ਨਿਯੁਕਤ ਕੀਤਾ ਗਿਆ ਹੈ। Recently, senior IAS officer Samir Kumar Sinha has been appointed additional secretary and director general in the Defense Ministry. ਹਾਲ ਹੀ 'ਚ ਸਿੰਗਾਪੁਰ ਦੇ ਚਾਂਗੀ ਏਅਰਪੋਰਟ ਨੂੰ ਦੁਨੀਆ ਦੇ ਸਰਵੋਤਮ ਹਵਾਈ ਅੱਡੇ ਦਾ ਖਿਤਾਬ ਮਿਲਿਆ ਹੈ। Recently, Singapore's Changi Airport has received the title of the world's best airport. ਹਾਲ ਹੀ 'ਚ ਅਮਰੀਕਾ ਨੇ ਦੁਨੀਆ ਦਾ ਪਹਿਲਾ ਵਾਇਰਲੈਸ ਟਰਾਂਸਪੇਰੈਂਟ ਟੀਵੀ ਲਾਂਚ ਕੀਤਾ ਹੈ। Recently, America has launched the world's first wireless transparent TV. ਹਾਲ ਹੀ 'ਚ ਮਸ਼ਹੂਰ ਸੰਗੀਤ ਸਮਰਾਟ ਉਸਤਾਦ ਰਾਸ਼ਿਦ ਖਾਨ ਦਾ 55 ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ ਹੈ। Recently, veteran music emperor Ustad Rashid Khan passed away at the age of 55 years. Navjot Sidhu ਦੁਆਰਾ 21 ਜਨਵਰੀ ਨੂੰ ਪੰਜਾਬ ਦੇ ਮੋਗਾ ਵਿਖੇ ਕੀਤੀ ਜਾਵੇਗੀ rally. Navjot Sidhu will hold a rally in Moga, Punjab on January 21. ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਦੂਜੇ ਭਾਗ ਦੀ ਸਮਾਪਤੀ ਦਾ ਰਸਮੀ ਐਲਾਨ ਕੀਤਾ ਗਿਆ। Chief Minister Bhagwant Mann formally announced the conclusion of the second part of ਖੇਡਾਂ ਵਤਨ ਪੰਜਾਬ ਦੀਆਂ। ਉਜਵਲ ਯੋਜਨਾ ਅਧੀਨ 55 ਦਿਨਾਂ ਵਿੱਚ 12 ਲੱਖ ਗੈਸ ਕਨੈਕਸ਼ਨ ਦਿੱਤੇ ਗਏ ਹਨ। 12 lakh gas connection given under Ujjwala scheme in 55 days. ਤੋ thank you for watching. Please ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.